ਬਹੁਤ ਹੀ ਥੋੜੇ ਜਿਹੇ ਆਰਪੀਐਮਾਂ ਦੇ ਉੱਤੇ। ਓ ਬਾਈ ਜੀ, ਇੱਕ ਇੱਥੇ ਮੂੰਹ ਤਿਆਰ ਕੀਤਾ ਜਾਵੇ, ਜਿਹੜੇ ਵੀ ਬਹਿਣ ਚੋਦ ਨੇ ਸਾਨੂੰ ਨਜ਼ਰ ਲਾਈ ਆ ਉਹਦੀ। ਆ ਵੀ ਗੱਭਰੂ ਲਿਆ ਯਾਰ ਚਬਲੀ। ਆਓ ਜੀ, ਨਾਲ ਨਾਲ ਅਸੀਂ ਬਹੁਤ ਹੀ ਆਸਾਨੀ ਦੇ ਨਾਲ ਸਿਰਫ ਤਿੰਨਾਂ ਚਪਲੀਆਂ ਦੇ ਵਿੱਚ ਇਹ ਸ਼ਖਸ ਮੰਨਦਾ ਹੋਇਆ।
ਮੰਨ ਗਿਆ, ਮੰਨ। ਕੀ ਓਪੀਨੀਅਨ ਆ ਡਰਾਈਵਰ ਦਾ ਉਹਦਾ?
ਡਰਾਈਵਰ ਸਹੀ ਆ ਬਸ।
ਬਸ ਬਸ ਮੰਨਦਾ ਜਾਂ ਘੱਟ ਆ ਗੱਲ, ਮਨ ਮਰਜ਼ੀ ਦੀ ਵੱਧ ਕਰਦਾ ਹਨਾ।
ਹਾਂ, ਮਾਰ ਮਾਰ ਡਰਾਈਵਰ ਚੋਟੀ ਦਾ।
ਹਾਂ, ਇਹ ਆ ਜੀ ਸੂਰਤੀ ਵਾਲੇ ਕੱਪ ਦਾ ਬੈਸਟ ਰੇਡਰ। ਜਿੱਦਾਂ ਦਾ ਬੈਸਟ ਨਿਕਲਿਆ ਉਦੋਂ ਦਾ ਉਦੋਂ ਮੁੜ ਕੇ ਨਹੀਂ ਇੱਕ ਵੀ ਭੱਜਿਆ ਇਹ।
ਹਾਂ, ਭੱਜਾ ਹੀ ਨਹੀਂ।
ਕੱਲ ਕਿੰਨੀਆਂ ਭੱਜਿਆ ਓਏ?
ਚੱਲ ਦੋ
ਇੱਕ ਭੱਜਿਆ, ਇੱਕ ਤਾਂ ਉਹੀ ਜੋੜ ਤੇ ਇੱਕ ਭੱਜਿਆ।
ਦੋ ਭੱਜਾ ਹੋਰ ਬਈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈਗਾ ਸਾਡਾ ਤੁਹਾਡਾ, ਸਾਡਾ ਨਹੀਂ ਤੁਹਾਡਾ, ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਸਾਡੇ ਪਿੰਡ ਵਾਲਾ ਗਰਾਊਂਡ ਵਾਹੁਣ ਲੱਗੇ ਆਂਗੇ ਤੇ ਮੀਂਹ ਉੱਤੋਂ ਫੇਰ ਬਣਿਆ ਆ, ਤੇ ਜਦੋਂ ਗਰਾਊਂਡ ਵਾਹ ਗਏ ਮੀਂਹ ਤਾਂ ਆਉਣਾ ਹੀ ਹੁੰਦਾ ਉਦੋਂ, ਉਹ ਤਾਂ ਲਾਜ਼ਮੀ ਪੱਕਾ ਹੀ ਹੈ।
ਉਹ ਲਾਜ਼ਮੀ।
ਜੇ ਕਿਤੇ ਹੁਣ ਗਾਂਹ ਨੂੰ ਸਾਨੂੰ ਪਤਾ ਲੱਗ ਗਿਆ ਵੀ ਝੋਨੇ ਝੋਨਿਆਂ 'ਚ ਮੀਂਹ ਦੀ ਲੋੜ ਹੋਵੇ ਤਾਂ ਆਪਾਂ ਗਰਾਊਂਡ ਵਾਹ ਦੇ ਉਦੋਂ। ਇਹ ਵੇਖੋ ਜੀ, ਆਪਦਿਆਂ ਨੇ ਪੂਰਾ ਜ਼ੋਰ ਲਾਇਆ, ਬੌਸ ਦੇ ਹੱਥ ਲੱਗੇ ਹੋਏ ਆ ਇਹਨੂੰ,
ਚੱਲ ਚੱਲ ਗਏ।
ਬੌਸ ਦੇ ਹੱਥ ਲੱਗੇ ਹੋਏ ਆ ਜੀ ਇਹਨੂੰ, ਬਹੁਤ ਵਧੀਆ ਤਿਆਰ ਹੋਇਆਗਾ। ਤੇ ਹਲ ਸਾਡੇ ਥੋੜੇ ਜਿਹੇ ਹਲਾਂ ਦੇ ਪਿਛਲੇ ਟਾਇਰਾਂ 'ਚ ਹਵਾ ਘੱਟ ਸੀਗੀ, ਤਾਂ ਕਰਕੇ ਹੁਣ ਅਸੀਂ ਕਿਹਦੇ ਪਾਉਣੇ ਆ। ਉੱਚੀ ਬੋਲ ਮਾੜਾ ਆ, ਜ਼ੋਰ ਚੈੱਕ ਕਰਨਾ। ਅੱਜ ਬਹੁਤ ਸੋਹਣਾ ਤਿਆਰ ਹੋਇਆ ਇਹ ਵੀ ਗਰਾਊਂਡ ਦੀ ਗੱਲ। ਲਓ ਜੀ, ਸੁਹਾਗਾ ਤੇ ਹਲ ਹੁਲ ਅਸੀਂ ਲੈ ਜਾਂਦੇ ਹੈਗੇ ਤੇ ਪੂਰੇ ਰੈਡੀ ਬਰ ਤਿਆਰ ਬਰ ਤਿਆਰ ਨੇਗੇ ਮੁੰਡੇ ਹੁਣ, ਤਿਆਰ ਬਰ ਤਿਆਰ ਨੇ ਮੁੰਡੇ ਹਲ ਮਾਰਨ ਨੂੰ। ਤੇ ਬੌਸ ਦੇ ਹੱਥ ਲੱਗੇ ਹੋਏ ਹੈਗੇ ਇਹਨੂੰ। ਕਿਵੇਂ ਕਿਹੜਾ ਸਾਲਾ ਸਾਲਾ ਕਿ ਸਾਰਾ? ਠੀਕ ਆ, ਆ ਲੈ ਫਿਰ ਫੜੀ ਫੋਨ।
ਕਿਵੇਂ ਆ?
ਵਧੀਆ।
ਕੀ ਓਪੀਨੀਅਨ ਆ ਡਰਾਈਵਰ ਦਾ ਉਹਦਾ?
ਡਰਾਈਵਰ ਸਹੀ ਆ ਬਸ।
ਬਸ ਬਸ ਮੰਨਦਾ ਜਾਂ ਘੱਟ ਆ ਗੱਲ, ਮਨ ਮਰਜ਼ੀ ਜੀ ਵੱਧ ਕਰਦਾ ਹਨਾ।
ਹਾਂ, ਮਾਰ ਮਾਰ ਕੇ ਬੰਦ ਕਰ। ਹੂੰ ਤੂੰ ਡਰਾਈਵਰ ਚੋਟੀ ਦਾ।
ਹਾਂ, ਆ ਜੀ ਬਾਹਰਲੇ ਬੰਦੇ ਵੀ ਆਏ ਫਿਰਦੇ ਆ ਜੀ। ਕੁੱਦੇ ਓਏ,
ਤੁਸੀਂ ਬਹੁਤ ਘਪਲਾ ਕੀਤਾ, ਫੜੇ ਗਏ ਅੱਜ।
ਕਾਹਦਾ ਕਬਲਾ ਕੀਤਾ ਓਏ? ਮੈਂ ਉਹ ਵੀ ਫਸਾ ਗਿਆ ਸਾਨੂੰ ਗੱਲ 'ਚ। ਬੰਦਾ ਇਹ ਮਾੜਾ ਹੀ ਆ ਬੰਦਾ, ਇਹ
ਉਧਰ ਕਰ ਖਾ ਓਏ ਬਾਈ, ਉਹ ਉਧਰ ਬਾਈ ਯਾਰ ਕਰ, ਉਹ ਉਧਰ ਕਰ।
ਕੈਮਰੇ ਤੋਂ ਸੰਗਦਾ ਹੀ ਇਹ ਥੋੜਾ ਜਿਹਾ। ਚੱਲ ਬੁਲਾ ਦੇ ਕੈਮਰੇ, ਸਤਿ ਸ਼੍ਰੀ ਅਕਾਲ ਦਾ ਬੁਲਾ ਦੇ
ਸਤਿ ਸ੍ਰੀ ਅਕਾਲ ਜੀ। ਬਸ।
ਬਸ। ਇਹ ਆ ਜੀ ਸੂਰਤੀਆ ਦੇ ਕੱਪ ਦਾ ਬੈਸਟ ਰੇਡਰ। ਜਿੱਦੇ ਦਾ ਬੈਸਟ ਨਿਕਲਿਆ ਉਹਦੇ ਨਾਲ ਉਦੋਂ ਮੁੜ ਕੇ ਨਹੀਂ ਇੱਕ ਵੀ ਭੱਜਿਆ ਇਹ।
ਹਾਂ, ਭੱਜਿਆ ਹੀ ਨਹੀਂ।
ਕੱਲ ਕਿੰਨੀਆਂ ਭੱਜਿਆ ਓਏ?
ਚੱਲ ਦੋ
ਇੱਕ ਭੱਜਿਆ, ਇੱਕ ਤਾਂ ਉਹੀ ਜੋੜ ਤੇ ਇੱਕ ਭੱਜਿਆ।
ਦੋ ਭੱਜਾ ਯਾਰ ਬਈ।
ਹਾਂ ਬਈ, ਵਧੀਆ।
ਆ ਮੁੰਡੇ ਦੇ ਸੱਟ
ਓਏ ਉਧਰ ਭਰਾਵਾ, ਉਧਰ ਵੀਡੀਓ ਕਰਕੇ ਬਾਈ ਵਾਲ।
ਸੱਟ ਵੱਜ ਗਈ ਸੀ ਮੁੰਡੇ ਦੇ ਕੱਲ, ਪਹਿਲਾ ਮੈਚ ਸੀ ਸੱਟ ਤੋਂ ਬਾਅਦ ਚੋਂ।
ਟਾਇਰ ਵਾਲਾ ਡਰਾਈਵਰ ਦਿਖਾ ਦੇ।
ਉਹ ਡਰਾਈਵਰ ਉਧਰ ਨੂੰ ਉਹਨੇ ਵਾਹ ਦੇਣਾ।
ਨਹੀਂ ਯਾਰ, ਵੱਡੇ ਪਲੇਅਰਾਂ ਦਾ ਫਿਰ ਉਹ ਹੁੰਦਾ ਨਾ ਪ੍ਰਭਾਵ ਪੈਂਦਾ।
ਨਹੀਂ ਖੇਡਣਾ ਅੱਜ? ਅੱਜ ਖੇਡਣਾ?
ਹਾਂ, ਤੇਰਾ ਮੈਨੂੰ ਪਤਾ ਅੱਜ ਪਿੰਡ ਆ, ਤੇਰਾ ਮੂੰਹ ਕੁੱਟੂਗਾ ਪੱਕੀ ਗੱਲ ਆ।
ਚੱਲ ਅੱਜ ਖੇਡਾਂਗੇ।
ਹੱਥ ਨੇ ਬਲੌਗ ਚ ਪਾਉਂਗਾ ਤੈਨੂੰ।
ਚੱਲ ਠੀਕ ਹੈ, ਖੇਡਾਂਗੇ ਅੱਜ।
ਬਸ ਠੀਕ ਆ। ਇਹ ਵੱਡਾ ਰੇਡਰ ਬਣਿਆ ਫਿਰਦਾ ਜੀ ਆਪਦੇ ਆਪ ਚ, ਇਹਨੂੰ ਆਇਆ ਹੁਣ ਪੁਆਇੰਟ ਲੈਣ ਲੱਗ ਗਿਆ। ਆ ਗਬਲੂ, ਗਬਲੂ ਖੇਡੇਗਾ ਨਾ ਹੱਥ ਨੇ?
ਹਾਂ, ਖੇਡ ਲਾਂਗੇ।
ਹੱਥ ਨੇ ਮੁੱਕਰੀ ਜਾਣਾ।
ਓਏ ਹੁਣ ਹੁਣੀ ਸੁਹਾਗਾ ਮਾਰ ਦੇਣਾ
ਹੋਰ ਸੁਹਾਗਾ ਕਿੱਦੇ ਮਾਰ ਗਏ?
ਤੇ ਹਵਾ ਹੀ ਤੇ ਲੱਗ ਜਾਣੇ ਉਹ
ਤੂੰ ਦੱਸ, ਆਪਾਂ ਉਦੋਂ ਮਾਰ ਦਾਂਗੇ।
ਹਵਾ ਲੱਗ ਜਾਂਦੇ। ਮੈਂ ਕਹਿੰਦਾ ਧੁੱਪ ਜੀ ਹਨਾ ਬਈ।
ਸਕੂਲ ਵਾਲਿਆਂ ਨੇ ਹੋਕਾ ਦਵਾਇਆ ਸੀਗਾ ਵੀ ਬੱਚੇ
ਯਾਰ ਡਲੇ ਨਾ ਬਣ ਜਾਣ, ਡਲੇ ਬਾਅਦ ਫੁੱਟੇ ਜਾਣਗੇ। ਉਹ ਤਾਂ ਫੁੱਟ ਜਾਣਗੇ, ਉਹ ਤਾਂ ਡਲੇ ਫੁੱਟ ਜਾਣਗੇ, ਬਾਅਦ ਫੁੱਟਣੇ
ਹੈਂ ਨਹੀਂ ਦੂਰੇ ਹਲ ਮਾਰਾਂਗੇ।
ਦੂਰੇ। ਹਾਂ, ਦੂਰੇ ਮਾਰ, ਦੂਰੇ ਵੀ ਵਧੀਆ।
ਆ ਨਹੀਂ ਆਈ ਰਹਿ ਜਾਣੇ ਇਹਨਾਂ ਨੇ ਨਾ, ਮਿੱਟੀ ਥੱਲੇ ਬਹਿ ਜੂਗੀ, ਫਿਰ ਡਲੇ ਹੀ ਉੱਠ ਖੜਦੇ ਆ। ਪਾਣੀ ਲਾ ਦਈਏ ਗਰਾਊਂਡ ਨੂੰ ਹਨਾ ਹੁਣ
ਮੰਮੀ ਆਈ ਜਾਣਾ ਸੀ।
ਜੀ।
ਮੀਂਹ ਤਾਂ ਆਉਣਾ ਹੀ ਰਾਈ, ਮੀਂਹ ਤਾਂ ਆਉਣਾ ਹੀ, ਝੋਨਾ ਹੀ ਲਾ ਦਾਂਗੇ ਹੁਣ।
ਮੀਂਹ ਦਾ ਗਰਾਊਂਡ ਬਾਅਦ ਆ ਉਦੋਂ ਹੀ ਆ ਜਾਂਦਾ। ਇਹ ਟੂਣਾ ਹੀ ਆ ਇਹ। ਇਹ ਜਿੱਦੇ ਪਿੰਡ ਗਰਾਊਂਡ ਵਾਹ ਦਿੰਦੇ ਆ ਉਹਦੇ ਮੀਂਹ ਆਉਂਦਾ ਹੀ ਆਉਂਦਾ, ਪੱਕੀ ਗੱਲ ਆ।
ਮੀਂਹ ਲਾ ਬੱਦਲ ਜੇ ਤਾਂ ਹੋ ਗਏ ਦਾ ਬੱਦਲ ਦਿਖਾ ਦੇ।
ਤੜਕੇ ਆਈਆਂ ਹੀ ਸੀ ਕਣੀਆਂ ਹੀ ਆ। ਹਾਂ ਆਵੇ ਹੈਗਾ ਮਾਹੌਲ ਜਿਹਾ ਤਾਂ।
ਲਓ ਜੀ, ਹਲ ਮਾਰਤੇ ਅਸੀਂ ਤੇ ਸੁਹਾਗਾ ਪਾਉਣ ਲੱਗੇ ਆ ਹੁਣ। ਸੁਹਾਗੇ ਦੇ ਉੱਤੇ ਬੈਠੋਗੇ ਮੁੰਡਿਆ? ਉਹਨੂੰ ਕਹਿ ਖਾ ਭੱਜ ਗਿਆ ਉਹ ਤਾਂ ਪਾ ਦੇ। ਵੇਖੋ, ਇਹ ਸ਼ਖਸ ਦੇ ਦੁਆਰਾ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਕੁੰਡਾ ਪਾਇਆ ਗਿਆ ਹੈਗਾ। ਇਹਨੂੰ ਇੰਨਾ ਨਾ ਪਾ ਲਓ ਬੇਟਾ, ਐ ਪਾਲਾ ਹੁਣ ਜਾਂ ਫੜ ਲਾ। ਆਈ ਇਧਰੋਂ ਵੀ ਆਈ ਆਈ ਪਾ, ਉਰੋਂ ਤਾਂ ਨਿਕਲਿਆ ਪਿਆ। ਆ ਵੇਖ, ਇੱਧਰ ਪਾਇਆ ਸੀ ਇਹਨੇ।
ਓਏ ਜੇ ਨਿਕਲ ਜਾਂਦਾ ਤੂੰ ਕਿਵੇਂ ਮਰਜ਼ੀ ਕਰ ਲੈਂਦਾ ਉਹ ਤੋਰ।
ਭੈਣ ਨੇ ਕੁੰਡੇ ਹੀ ਕੁੰਡੇ ਹੀ ਉਤਲੇ ਲੈਵਲ ਦੇ ਆ, ਬੌਸ ਦੇ ਤਿਆਰ ਹੋਏ ਹੋਏ ਆ ਮੈਨੂੰ ਲੱਗਦਾ। ਜਿਹੜਾ ਵੱਡਾ ਉਹ ਆ ਕੁੰਡਾ, ਉਹਨੂੰ ਤਾਂ ਭਾਵੇਂ ਹੀ ਪਾ ਦੇ।
ਦਾ ਤੇ ਥੱਲੇ ਨੂੰ ਬਾਹਰ
ਬਹੁਤ ਔਖਾ ਹੈ ਜਿੱਧਰੋਂ ਸਹੀ ਪਿਆ ਜਿਹੜਾ ਆਲਾ ਕੁੰਡਾ ਇਹਨੂੰ ਨਹੀਂ ਨਹੀਂ ਆ ਪੂਰਾ ਮੋੜਨਾ ਘਾਟਾ ਆ ਤੇ ਬਾਵਾ
ਉਹ ਪੈਦੋ ਗੁੱਜਾ ਗਿਆ।
ਇੱਕੋ ਜਿਹਾ ਹੀ ਆਉਂ। ਵੱਡੇ ਛੋਟੇ ਦਾ ਜਮਾ ਫਰਕ ਨਹੀਂ ਸੰਗਲਾਂ ਦਾ, ਬਹੁਤ ਹੀ ਜ਼ਿਆਦਾ ਬਰੀਕੀ ਦੇ ਵਿੱਚ ਸੰਗਲ ਤਿਆਰ ਹੋਏ ਨੇ ਇਹ। ਜਮਾ ਮਿਲੀ ਜਮਾ ਮਾੜੀ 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 ਛੋਟੇ ਛੋਟੇ ਐਮ ਐਮ ਦਾ ਧਿਆਨ ਰੱਖ ਕੇ ਸੰਗਲ ਤਿਆਰ ਕੀਤੇ ਗਏ ਨੇ ਇਹ। ਹਾਂ, ਕਿਵੇਂ ਉੱਤੇ ਆਪ ਨੂੰ ਵੀ ਬਹਿਣਾ ਪੈਣਾ ਤੁਹਾਨੂੰ। ਓਏ ਭਾਵੇਂ ਛੋਟੇ ਹੀ ਕਰ ਦਿੰਦੇ ਓਏ, ਬਾਹਲੇ ਵੱਡੇ ਆ। ਵੇਖੋ ਜੀ, ਬਹੁਤ ਹੀ ਹੌਲੀ ਤੇ ਆਰਾਮਦਾਰੀ ਨਾਲ ਸੁਹਾਗਾ ਮਾਰਿਆ ਜਾ ਰਿਹਾ, ਬਿਲਕੁਲ ਵੀ ਹੁੱਲੜਬਾਜ਼ੀ ਨਹੀਂ ਕੀਤੀ ਜਾ ਰਹੀ, ਬਹੁਤ ਹੀ ਪਿਆਰ ਦੇ ਨਾਲ। ਬਿਲਕੁਲ ਪਹਿਲੇ ਲੋਹ ਦੇ ਵਿੱਚ ਸੁਹਾਗਾ ਵੱਜ ਰਿਹਾ। ਹੁੱਲੜਬਾਜ਼ੀ ਕੀ ਚੀਜ਼ ਆ ਸਾਨੂੰ ਅੱਜ ਤਾਈਂ ਇਹੋ ਜਿਹੇ ਸ਼ਬਦਾਂ ਦਾ ਪਤਾ ਵੀ ਨਹੀਂਗਾ। ਸੋ ਹੁਣ ਉਹਨਾਂ ਨੂੰ ਅਸੀਂ ਉੱਤੇ ਪਾਉਣਾ ਹੈਗਾ ਗਾ ਸੁਹਾਗੇ ਦੇ, ਤੇ ਸਟਾਂਪ ਤੇ ਲਿਖ ਕੇ ਫੇਰ ਪਾਵਾਂਗੇ ਵੀ ਕੁਛ ਹੁੰਦਾ ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਉਹ ਭੈਣ ਇੱਟਾਂ ਬਹੁਤ ਪੰਗਾ ਇਹ 'ਚ ਤਾਂ ਏ ਬਹੁਤ ਹੀ ਜ਼ਿਆਦੇ ਮੈਂ ਨਾ ਵੀ ਤੁਰਿਆ ਜਾਂਦਾ ਬੰਦਾ ਇਦੋਂ ਅੱਗੇ ਨਿਕਲ ਜੇ, ਇੰਨੀ ਹੌਲੀ ਤਰੀਕੇ ਨਾਲ ਸੁਹਾਗਾ ਵੱਜ ਰਿਹਾ। ਇੱਕ ਇੱਕ ਸਟਾਮ ਕਰ ਲਓ ਤਿਆਰ ਵੀ ਜੇ ਕਿਸੇ ਨੂੰ ਕੁਛ ਹੁੰਦਾ ਡਿੱਗ ਕੇ ਮੇਰੀ ਕੋਈ ਜ਼ਿੰਮੇਵਾਰੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਗੀ। ਬਹੁਤ ਹੀ ਜ਼ਿਆਦਾ ਆਰਾਮ ਦੇ ਨਾਲ ਇਹ ਸੁਹਾਗਾ। ਲਓ ਜੀ, ਸ਼ਖਸ ਸਾਹਿਬ ਦੀ ਜ਼ਿੰਮੇਵਾਰੀ ਤੇ ਬੈਠ ਗਿਆ। ਮੌਤ ਨੂੰ ਮੌਤ ਨੂੰ ਮਖੌਲ ਕਰਦਾ ਹੋਇਆ ਸ਼ਖਸ, ਇੱਕ ਨੌਜਵਾਨ ਜੂਆ ਮੌਤ ਤੋਂ ਨਾ ਘਬਰਾਉਂਦਾ ਹੋਇਆ, ਖਤਰੋਂ ਕੇ ਖਿਲਾੜੀ ਦਾ ਪੱਕਾ। ਤੇ ਸਾਲੇ ਉਹਨਾਂ ਨੂੰ ਲਿਆ ਮਾੜਾ ਜਿਹਾ ਭੈਣ ਨਾ ਟਾਇਰ ਹੋਏ ਤੁਸੀਂ ਕੌਡੀ ਖੇਡ ਲਓਗੇ। ਭੈਣ ਚੋ ਟਾਇਰ ਤੁਹਾਡੇ ਤੋਂ ਹਿਲਦਾ ਨਹੀਂ ਭਰਾਵਾ, ਇੰਨਾ ਗਰਾਊਂਡ ਤੋਂ ਆ ਪੱਟ ਤੋਂ ਸਾਰੇ ਜਾਣੇ। ਭੈਣ ਨੇ ਦੋ ਦਿਨ ਖੇਡਣਾ ਪਤਾ ਨਹੀਂ। ਨਹੀਂ ਦੱਸ ਲੈ
ਬੱਚਾ ਜੋ ਬੱਚਾ ਪੂਰਾ ਪੜਿਆ ਹੋਇਆ।
ਬਹੁਤ ਇਹ ਆ ਇਹ ਆ ਪਲਿਆ ਪੂਰਾ, ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਹੋਇਆ ਹੋਇਆ। ਉਹ ਤੇਰੀ ਲੱਗੀ ਨਜ਼ਰ ਭੈਣ ਚੋਦ ਓਏ, ਲੱਗੀ ਨਜ਼ਰ ਭੈਣ ਦੀ ਲੰਨ ਓਏ।
ਕੈਮਰਾਮੈਨ ਮੜਾ ਆ, ਬਹੁਤ ਹੀ ਸੋਹਣਾ ਤਰੀਕਾ ਹੋਇਆ ਹੋਇਆ। ਡਰਾਈਵਰ ਨੇ ਅੱਗ ਲੱਗੀ ਸੀ ਡਰਾਈਵਰ ਨੂੰ, ਹੁਣ ਪਾਈ ਚੰਗਾ ਹੋਇਆ ਸ਼ਾਟ ਪੱਕਾ।
ਬਾਈ ਜੀ, ਇੱਕ ਇੱਥੇ ਮੂੰਹ ਤਿਆਰ ਕੀਤਾ ਜਾਵੇ, ਜਿਹੜੇ ਵੀ ਬਹਿਣ ਚੋਦ ਸਾਨੂੰ ਨਜ਼ਰ ਲਾਈ ਆ ਉਹਦੀ ਆ ਵੀ ਗੱਭ ਨੂੰ ਲਿਆ ਯਾਰ ਚਬਲੀ। ਲਓ ਜੀ, ਨਾਲ ਨਾਲ ਅਸੀਂ ਬਹੁਤ ਹੀ ਆਸਾਨੀ ਦੇ ਨਾਲ ਸਿਰਫ ਤਿੰਨਾਂ ਚਬਲੀਆਂ ਦੇ ਵਿੱਚ ਇਹ ਸ਼ਖਸ ਮੰਨਦਾ ਹੋਇਆ ਤੁਹਾਡੇ ਸਾਹਮਣੇ ਬੈਠੋ ਜੀ।
ਮੰਨ ਗਿਆ ਮੰਨ।
ਲਓ ਜੀ, ਬਿਲਕੁਲ ਹੀ ਬਹੁਤ ਹੀ ਘੱਟ ਰੇਸ ਦੇ ਵਿੱਚ ਪਹਿਲਾ ਤੀਜਾ ਪਹਿਲਾ ਗੇਅਰ, ਪਹਿਲਾ ਲੋ ਗੇਅਰ ਦੇ ਵਿੱਚ ਬਹੁਤ ਹੀ ਥੋੜੇ ਜਿਹੇ ਆਰਪੀਐਮਾਂ ਦੇ ਉੱਤੇ ਓ ਲਓ ਜੀ, ਬਿਲਕੁਲ ਹੀ ਕੋਈ ਵੀ ਹੁੱਲੜਬਾਜੀ ਨਾ ਕਰਦੇ ਹੋਏ ਕੱਢਤਾ ਬੈਠੇ ਬੈਠੇ। ਚਲੋ ਜੀ, ਜਿੰਨੀ ਚੌੜ ਸੀਗੀ ਅਸੀਂ ਕਰ ਲਈ ਆ। ਹੁਣ ਅਸੀਂ ਬਹੁਤ ਹੀ ਆਰਾਮ ਦੇ ਨਾਲ ਸੁਹਾਗਾ ਮਾਰਾਂਗੇ। ਬਹੁਤ ਹੀ ਵਧੀਆ ਤਰੀਕੇ ਨਾਲ ਸੁਹਾਗਾ ਵੱਜ ਰਿਹਾ। ਦੇਖੋ ਜੀ, ਡਿਸਟਰਬੈਂਸ ਕ੍ਰੀਏਟ ਕਰ ਰਹੇ ਹੈਗੇ ਮੇਰੇ ਮੂਹਰੇ ਆ ਕੇ। What is this? What is this? ਬਿਲਕੁਲ ਹੀ ਪਿਆਰ ਦੇ ਨਾਲ ਨਾਲ ਲਾਇਆ ਜਾਊ। ਬਿਲਕੁਲ ਹੀ ਪਿਆਰ ਦੇ ਨਾਲ ਮੋਟਰਸਾਈਕਲ ਰੋਕਿਆ ਜਾ ਰਿਹਾ, ਕੋਈ ਵੀ ਹੁੱਲੜਬਾਜੀ ਨਾ ਕਰਦੇ ਹੋਏ।
ਲਓ ਜੀ, ਗਰਾਊਂਡ ਵੇਖੋ ਬਹੁਤ ਸੋਹਣਾ ਤਿਆਰ ਹੋ ਗਿਆ ਹੈਗਾ ਤੇ ਸੁਹਾਗਾ ਸੁਹਾਗਾ ਹੁਣ ਅਸੀਂ ਕੱਢਣ ਲੱਗੇ ਆਂਗੇ। ਗਰਾਊਂਡ ਤਿਆਰ ਕਰਤਾ ਤੇ ਇੱਥੇ ਹੀ ਸਾਡੇ ਵਲੌਗ ਦੀ ਹੈਗੀ ਹੈਗੀ ਸਮਾਪਤੀ। ਸਾਰਾ ਵਲੌਗ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵਲੌਗ ਤੇ ਥੋੜੀ ਜਿਹੀ ਤਾਂ ਮਿਹਨਤ ਲੱਗਦੀ ਹੈ ਜੀ, ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਥੋੜੀ ਜਿਹੀ ਮਿਹਨਤ ਲੱਗਦੀ ਹੈਗੀ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।